ਸਾਲ ਪਹਿਲਾਂ ਦੀਆਂ ਜਿੰਨੀਆਂ ਪ੍ਰਾਪਰਟੀਆਂ ਉਹਨਾਂ ਨੇ ਬਣਾਈਆਂ ਨੇ, ਉਹ ਸਾਰੀਆਂ ਆਇਡੈਂਟੀਫਾਈ ਕਰਕੇ ਉਹਨਾਂ ਵੱਲੋਂ ਇਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ ਗਈਆਂ ਨੇ। ਇਸ ਤੋਂ ਇਲਾਵਾ ਤੁਹਾਡੇ ਧਿਆਨ ਵਿੱਚ ਇਹ ਵੀ ਹੋਊਗਾ ਵੀ ਹੁਣ ਜੋ ਹੈ ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਚਲਾਏ ਜਾ ਰਹੇ ਨੇ। ਠੀਕ ਹੈ, ਇਹ ਤੁਹਾਡੇ ਮਾਧਿਅਮ ਨਾਲ, ਤੁਹਾਡੇ ਪੰਚਾਇਤ ਦੇ ਮਾਧਿਅਮ ਨਾਲ ਜੇ ਕੋਈ ਪਿੰਡ ਦੇ ਵਿੱਚ ਇਹੋ ਜਿਹੀ ਕਾਰਵਾਈ ਮੰਨੋ, ਇੱਕ ਚੇਤਾਵਨੀ ਮੰਨੋ ਵੀ ਭਾਈ ਜੇ ਤਾਂ ਭਾਈ ਨਸ਼ਾ ਕਰਦਾ ਹੈ ਤਾਂ ਸੁਧਰ ਜਾ, ਜੇ ਸੁਧਰ ਸਕਦਾ ਹੈ ਤਾਂ। ਜੇ ਜ਼ਿਆਦਾ ਹੀ ਉਹ ਇਸ ਗ੍ਰਸਤ ਹੋ ਚੁੱਕਾ ਹੈ, ਨਸ਼ਾ ਛੱਡ ਦੇਵੇ ਜਾਂ ਪੰਜਾਬ ਛੱਡ ਦੇਵੇ, ਨਹੀਂ ਤਾਂ ਜੋ ਕਾਰਵਾਈ ਹੋਰ ਪਾਸੇ ਹੋ ਰਹੀ ਹੈ, ਪਰਚਾ ਤਾਂ ਦੇਵਾਂਗੇ ਦੇਵਾਂਗੇ, ਉਹਦੇ ਵੱਲੋਂ ਬਣਾਈ ਗਈ ਜਿਹੜੀ ਕੋਈ ਨਜਾਇਜ਼ ਜਾਇਦਾਦ ਹੈਗੀ ਆ, ਪ੍ਰਾਪਰਟੀ, ਉਹਦੇ ਤੇ ਦੇਖੋ ਜੀ ਪੀਲਾ ਪੰਜਾ ਸਹੀ ਢਊਗਾ। ਇਹ ਇੱਕ ਚੇਤਾਵਨੀ ਹੈ, ਇਹ ਸਾਡੇ ਵੱਲੋਂ ਦਿਓ। ਠੀਕ ਹੋ ਗਿਆ। ਬਾਕੀ ਗੱਲ ਰਹਿ ਗਈ ਹੈ ਇਹ ਜਿਹੜੇ ਥਾਣੇ ਹੈਗੇ ਨੇ, ਹੁਣ ਤੁਸੀਂ ਉਸ ਤਰੀਕੇ ਨਾਲ ਨਾ ਸਮਝੋ ਵੀ ਇਹ ਕੋਈ ਤੁਹਾਨੂੰ ਡਰਾਉਣ ਵਾਲੀ ਥਾਂ ਹੈਗੀ ਹੈ। ਥਾਣੇ ਹੁਣ ਤੁਹਾਡੇ ਸਹਿਯੋਗ ਵਾਸਤੇ ਹੈਗੇ ਨੇ। ਅਸੀਂ ਮੰਨ ਕੇ ਚੱਲੋ ਤੁਹਾਡੇ ਤੇ ਨਸ਼ਿਆਂ ਦੇ ਵਿਚਕਾਰ ਜੇ ਕੋਈ ਪਹਿਲੀ ਕੰਧ ਹੈਗੀ ਹੈ ਤਾਂ ਉਹ ਤੁਹਾਡਾ ਥਾਣਾ ਹੈ। ਅਸੀਂ ਪਹਿਲਾਂ ਖੜਾਂਗੇ, ਤੁਸੀਂ ਸਾਨੂੰ ਦੱਸੋ, ਇੱਕ ਵਾਰੀ ਜਸਟ ਇੱਕ ਇਨਫੋਰਮੇਸ਼ਨ ਦਿਓ, ਅਸੀਂ ਆਪ ਅੱਗੇ ਹੋ ਕੇ ਤੁਹਾਡੀ ਮਦਦ ਕਰਾਂਗੇ ਉਸ ਚੀਜ਼ ਦੇ ਵਿੱਚ। ਹੋਰ ਇਸ ਤੋਂ ਇਲਾਵਾ ਵਾਰ-ਵਾਰ ਤੁਹਾਨੂੰ ਇੱਕ ਚੀਜ਼ ਸਪਸ਼ਟ ਕਰ ਰਿਹਾ ਹੈਗਾ ਵੀ ਸਰਕਾਰ ਦਾ ਇਹਦੇ ਤੇ ਨਸ਼ਿਆਂ ਦੇ ਉੱਤੇ ਬਿਲਕੁਲ ਹੁਣ ਉਹਦਾ ਆਖਰੀ ਉਹਨਾਂ ਵੱਲੋਂ ਚੇਤਾਵਨੀ ਹੈਗੀ ਵੀ ਨਸ਼ਾ ਬਿਲਕੁਲ ਹੁਣ ਖਤਮ ਕੀਤਾ ਜਾਏਗਾ। ਇਨਫੋਰਮੇਸ਼ਨ ਦਿਓ, ਰਾਈਟ ਹੈ। ਤੁਹਾਡਾ ਕੋਈ ਆਪਦਾ ਤੁਹਾਨੂੰ ਲੱਗਦਾ ਹੈਗਾ ਵੀ ਨਹੀਂ ਹੋ ਰਿਹਾ, ਪਹਿਲਾ ਪਹਿਲ ਤਾਂ ਤੁਸੀਂ ਖੁਦ ਹੀ ਕਰਨੀ ਹੁੰਦੀ ਹੈ। ਜੇ ਪਰਿਵਾਰ ਸਿਆਣਾ ਹੈਗਾ, ਸਮਝਾ ਸਕਦਾ ਆਪਦੇ ਬੱਚੇ ਨੂੰ, ਸਮਝਾ ਕੇ ਉਹਨੂੰ ਕਰਾਓ ਦਾਖਲ ਯਾਰ। ਅਸੀਂ ਠੀਕ ਹੈ, ਅਸੀਂ ਨਾਲ ਹੈਗੇ ਆ। ਮਨ 'ਚ ਤੁਹਾਡੇ 1% ਵੀ ਗੱਲ ਆ ਗਈ ਯਾਰ ਸਰਕਾਰ ਦਾ ਕੀ ਹੈਗਾ ਜਾਂ ਪੁਲਿਸ ਦਾ ਕੀ ਹੈ ਵੀ ਕੱਲ੍ਹ ਨੂੰ ਪਰਚਾ ਨਾ ਦੇ ਦੇ, ਤੁਸੀਂ ਆਪ ਇਨੀਸ਼ੀਏਟਿਵ ਲੈ ਲਓ ਯਾਰ। ਦੱਸ ਤਾਂ ਸਕਦੇ ਹੋ ਨਾ ਆਪਦੇ ਜਵਾਕਾਂ ਨੂੰ, ਆਪਦੇ ਗੁਆਂਢੀਆਂ ਦੇ ਬੱਚਿਆਂ ਨੂੰ, ਆਪਦੇ ਰਿਸ਼ਤੇਦਾਰੀ ਦੇ ਵਿੱਚ ਵੀ ਹੁਣ ਸਰਕਾਰ ਨੇ ਹੋਊਗੀ, ਠੀਕ ਹੈ, ਕੋਈ ਨਾ ਕੋਈ ਏਜੰਸੀ ਵੀ ਕੋਈ ਹੋਰ ਵੀ ਠੋਸ ਕਦਮ ਚੱਕ ਸਕਦੀ ਹੈ, ਹਨਾ। ਆਪਦਾ ਘਰ ਢਵਾਉਣ ਨਾਲੋਂ, ਆਪਦੀ ਪ੍ਰਾਪਰਟੀ ਜ਼ਬਤ ਕਰਾਉਣ ਨਾਲੋਂ, ਠੀਕ ਹੈ, ਇਹੀ ਚੰਗਾ ਹੈਗਾ ਵੀ ਹੁਣ ਮੌਕਾ ਹੈਗਾ, ਅਸੀਂ ਤੁਹਾਡਾ ਸਾਥ ਦੇ ਰਹੇ ਹਾਂ ਵੀ ਜਵਾਕਾਂ ਨੂੰ ਤੁਸੀਂ ਭਾਈ ਦਾਖਲ ਕਰਾ ਦਿਓ ਉੱਥੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ। ਅਸੀਂ ਇਹ ਵਾਅਦਾ ਕਰ ਸਕਦੇ ਹੈਗੇ ਵੀ ਅਸੀਂ ਉਹਨਾਂ ਤੇ ਨਿਗਾਹ ਰੱਖਾਂਗੇ। ਹਰੇਕ ਮਹੀਨੇ, ਜੇ 4 ਮਹੀਨੇ ਰਹਿੰਦਾ, ਹਰ ਮਹੀਨੇ ਇਹਨਾਂ ਦੀ ਡੋਪ ਟੈਸਟ ਕਰਵਾਇਆ ਜਾਊਗਾ, ਚੈੱਕ ਕੀਤਾ ਜਾਊਗਾ ਵੀ ਉਹਨੂੰ ਛੱਡਤਾ ਹੈ। ਅਸੀਂ ਉਹਦੀ ਕਾਉਂਸਲਿੰਗ ਵੀ ਕਰਾਂਗੇ, ਆਪ ਵੀ ਕਰਾਂਗੇ, ਡਾਕਟਰ ਵੀ ਦੀ। ਪਿੰਡ ਹੀ ਆਪਣਾ ਬਹੁਤ ਕਲੀਨ ਹੈਗਾ, ਠੀਕ ਹੈ। ਤਾਂ ਆਪਣੀ ਵੀ ਇੱਕ ਨੈਤਿਕ ਜ਼ਿੰਮੇਵਾਰੀ ਹੈਗੀ ਹੈ ਤੁਹਾਡੇ ਸਹਿਯੋਗ ਦੇ ਬਿਨਾਂ। ਇੱਕ ਵਾਰ ਫਿਰ ਕਹਿਣਾ ਹੈ ਵੀ ਨਸ਼ਾ ਖਤਮ ਕਰਨਾ ਅਸੰਭਵ ਹੈ, ਔਖਾ ਹੈ, ਪਰ ਪਿੰਡ ਦੇ ਵਿੱਚ ਤੁਸੀਂ ਨਿਗਾਹ ਰੱਖੋ। ਕੋਈ ਓਪਰਾ ਬੰਦਾ ਆਉਂਦਾ ਹੈ, ਇੱਕ ਤੋਂ ਵੱਧ ਦੂਜੀ ਵਾਰ ਗੇੜਾ ਲਾਉਂਦਾ ਹੈਗਾ, ਤਾਂ ਤੁਸੀਂ ਉਹਨੂੰ ਰੋਕ ਸਕਦੇ ਹੋ ਯਾਰ। ਤੁਸੀਂ ਰੋਕੋ, ਤੁਹਾਨੂੰ ਇਹ ਨਹੀਂ ਕਹਿੰਦਾ ਵੀ ਕੋਈ ਉਹਦੇ ਨਾਲ ਧੱਕਾ ਮੁੱਕੀ ਕਰੋ, ਤੁਸੀਂ ਸਾਨੂੰ ਇਮੀਡੀਏਟ ਫੋਨ ਕਰੋ, ਤੁਹਾਨੂੰ ਸ਼ੱਕ ਪੈਂਦਾ ਜਿਹਦੇ ਤੇ, ਅਸੀਂ ਆਵਾਂਗੇ ਤੁਹਾਡੇ ਕੋਲ ਉਸੇ ਵੇਲੇ। ਇਹ ਤਾਂ ਇੱਕ ਮਾਹੌਲ ਹੀ ਉਦਾਂ ਦਾ ਨਾ, ਸਰਕਾਰ ਨੇ ਜਦੋਂ ਅਨਾਉਂਸਮੈਂਟ ਹੀ ਕਰਤੀ, ਸਾਡੀ ਸਾਰੀ ਜਿਹੜੀ ਪੁਲਿਸ ਦੀ ਪ੍ਰਾਇਓਰਟੀ ਇਹੀ ਹੈਗੀ ਆ ਵੀ ਹੁਣ ਨਸ਼ਾ ਖਤਮ ਕੀਤਾ 10 ਮਿੰਟਾਂ ਦੇ ਵਿੱਚ। ਠੀਕ ਹੋ ਗਿਆ।
ਤਾਂ ਇਹੀ ਹੈ। ਫਿਰ ਇਸੇ ਗੱਲ ਨਾਲ ਮੈਂ ਤੁਹਾਨੂੰ ਦੁਬਾਰਾ ਦੱਸਦਾ ਹੈਗਾ ਵੀ ਸਰਕਾਰ ਦੇ ਵੱਲੋਂ ਹਰ ਤਰੀਕੇ ਨਾਲ ਤੁਹਾਡੇ ਸਹਿਯੋਗ ਦੀ ਪੂਰੀ, ਮਤਲਬ ਕਿਹਾ ਹੈਗਾ ਵੀ ਪਿੰਡ ਵਾਸੀਆਂ ਦਾ, ਨਗਰ ਨਿਵਾਸੀਆਂ ਦਾ ਪੂਰਨ ਸਹਿਯੋਗ ਕੀਤਾ ਜਾਊਗਾ। ਠੀਕ ਹੈ ਜੀ। ਸਰਕਾਰ ਨੇ ਆਪਦਾ ਜਿਹੜਾ ਰੋਲ ਸਪਸ਼ਟ ਕਰਤਾ ਹੋਇਆ ਵੀ ਨਸ਼ਾ ਖਤਮ ਕੀਤਾ ਜਾਊਗਾ। ਅੱਜ ਤੁਹਾਨੂੰ ਮੌਕਾ ਹੈਗਾ, ਤੁਸੀਂ ਜਿਹੜਾ ਕੋਈ ਨਸ਼ਾ ਖਾਂਦਾ ਪਿਆ ਉਹਨੂੰ ਸਾਨੂੰ ਦੱਸੋ, ਜੇ ਉਹਦੀ ਮਦਦ ਕਰਨੀ ਆਪਾਂ ਉਹਨੂੰ ਮਦਦ ਕਰੀਏ, ਜਿਹੜਾ ਕੋਈ ਨਲਾਇਕੀ ਕਰਦਾ ਪਿਆ ਉਹਦੇ ਤੇ ਪਰਚਾ ਦਰਜ ਕਰੀਏ। ਠੀਕ ਹੈ। ਕਿਸੇ ਚੀਜ਼ ਨੂੰ ਲੁਕੋ ਕੇ ਵੀ ਸਾਨੂੰ ਮਤਲਬ ਕੋਈ ਉਹ ਬਣਨੀ ਨਹੀਂ, ਗੱਲ ਨਹੀਂ ਬਣਨੀ ਜੀ। ਇੱਕ ਤੁਹਾਨੂੰ ਛੋਟੀ ਜਿਹੀ ਇੰਸੀਡੈਂਟ ਦੱਸਦਾ ਮੈਂ ਆਇਆ, ਐਸਐਸਪੀ ਸਾਹਿਬ ਵੱਲੋਂ ਦੱਸਿਆ ਗਿਆ, ਯਾਰ ਉਹ ਘਰ ਦੀ ਨਾ ਚੈੱਕ ਕਰੋ ਵੀ ਉਹਨਾਂ ਦਾ ਮੁੰਡਾ ਪੀਂਦਾ ਖਾਂਦਾ ਪੀਂਦਾ ਪਿਆ ਹੈ, ਵੀ ਉਹਨਾਂ ਨੂੰ ਸਮਝਾਓ, ਤੁਸੀਂ ਉਹਨਾਂ ਨਾਲ ਗੱਲਬਾਤ ਕਰਕੇ ਆਓ ਪਰਿਵਾਰ ਨਾਲ। ਅਸੀਂ ਗਏ ਭਾਈ ਗੱਲਬਾਤ ਕਰਨ, ਪਰਿਵਾਰ ਤਾਂ ਕਹਿੰਦਾ ਜੀ ਸਾਡੇ ਤੋਂ ਸਹੁੰ ਖਵਾ ਲਓ ਸਾਡੇ ਤੋਂ, ਸਾਡਾ ਮੁੰਡਾ ਤਾਂ ਗਿੱਲੇ ਗੋਹੇ ਤੇ ਪੈਰ ਨਹੀਂ ਧਰਦਾ ਗਾ, ਵੀ ਤੁਸੀਂ ਗੱਲ ਕਰਦੇ ਹੋ ਨਸ਼ਾ ਖਾਣ ਦੀ। ਵੀ ਪਰਿਵਾਰ ਨੇ ਸਾਡੇ ਪੈਰ ਨਹੀਂ ਲੱਗਣ ਦਿੱਤੇ ਵੀ ਨਹੀਂ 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 ਕਰਦੇ ਭਾਈ, ਅਸੀਂ ਚਲੇ ਗਏ। ਫਿਰ ਵੀ ਅਸੀਂ ਕਿਸੇ ਸੁਨੇਹਾ ਭਜਾਇਆ, ਭਾਈ ਅਸੀਂ ਚੈੱਕ ਕਰ ਰਹੇ ਹਾਂ ਵੀ ਮੁੰਡਾ ਸਮਝਾਓ ਤੁਸੀਂ ਆਪਦਾ, ਨਹੀਂ ਟਲੇ। ਤਾਂ ਮੁੰਡੇ ਦੀ 18ਵੇਂ 19ਵੇਂ ਦਿਨ ਨਾ ਉਹਨਾਂ ਦੇ ਖੇਤ ਵਿੱਚ ਨਾ ਉਹਦੇ ਵਿੱਚ ਮੋਟਰ ਵਾਲੇ ਉਹਦੇ ਚ ਚਲੇ ਜਿਹਦੇ ਵਿੱਚ ਉੱਥੇ ਡੈੱਡ ਬੋਡੀ ਉਹਦੀ ਉਹ ਤੈਰੀ ਜਾਵੇ। ਤਾਂ ਮਤਲਬ ਗੱਲ ਸਮਝਦੇ ਹੋ ਨਾ ਤੁਸੀਂ ਵੀ ਇਹੋ ਜਿਹੀਆਂ ਚੀਜ਼ਾਂ ਨਾ ਬਾਅਦ ਵਿੱਚ ਅੱਗ ਹੈਗੀ ਹੈ ਇਹੋ ਜਿਹੀ, ਇਹ ਅੱਗ ਮੁੜ ਕੇ ਆਪਦੇ ਘਰ ਨੂੰ ਆਉਣੀ ਆਉਣੀ ਹੈ। ਆਪਾਂ ਅੱਜ ਲੁਕੋਵਾਂਗੇ, ਆਪਾਂ ਗੁਆਂਢੀਆਂ ਦਾ ਲੁਕੋ ਲਾਂਗੇ, ਉਹ ਕੱਲ੍ਹ ਨੂੰ ਗੁਆਂਢੀਆਂ ਜਵਾਕ ਤੁਹਾਡੇ ਜਵਾਕ ਨੂੰ ਕਰਨ ਲਾ ਦੂਗਾ। ਅੱਗ ਤਾਂ ਘੁੰਮ ਕੇ ਆਪਣੇ ਘਰ ਨੂੰ ਆਉਣੀ ਆਉਣੀ ਹੈ। ਵੀ ਇਹ ਚੀਜ਼ਾਂ ਲੁਕੋ ਕੇ ਨਹੀਂ ਸਰਨਾ ਗਾ। ਹੁਣ ਜਮਾਂ ਸਰਕਾਰ ਤੁਹਾਡੇ ਨਾਲ ਹੈਗੀ ਹੈ, ਬਿਲਕੁਲ ਕੋਈ ਫਰਕ ਨਹੀਂ ਪੈਂਦਾ ਗਾ। ਮੈਂ ਚਾਹੁੰਦਾ ਹੈਗਾ ਵੀ ਤੁਹਾਡਾ ਪਿੰਡ ਇਸ ਚੀਜ਼ ਨੂੰ ਸਾਨੂੰ ਲਿਖ ਕੇ ਦੇਵੇ ਵੀ ਸਾਡੇ ਪਿੰਡ ਦਾ ਬਈ ਇੱਕ ਵੀ ਜਵਾਨ ਜਿਹੜਾ ਹੈਗਾ ਭਾਈ ਨਸ਼ਾ ਨਹੀਂ ਕਰਦਾ ਗਾ, ਵੀ ਸਾਡਾ ਪਿੰਡ ਬਿਲਕੁਲ ਨਸ਼ਾ ਮੁਕਤ ਹੈ। ਇਹ ਇਕੱਲਾ ਇਹੀ ਪਿੰਡ ਨਹੀਂ, ਪੰਜਾਬ ਦਾ ਇੱਕ ਇੱਕ ਪਿੰਡ ਲਿਖ ਕੇ ਦੇਵੇ। ਠੀਕ ਹੈ ਜੀ। ਤਾਂ ਇਹੀ ਤੁਹਾਨੂੰ ਅਪੀਲ ਹੈਗੀ ਹੈ, ਇਹੀ ਤੁਹਾਡੇ ਨਾਲ ਮਤਲਬ ਸਾਡੇ ਤੁਹਾਡੇ ਨਾਲ ਇੱਕ ਸਹਿਯੋਗ ਦੀ ਸਾਡੇ ਵੱਲੋਂ ਪੂਰੀ ਇੱਕ ਭਰੋਸਾ ਹੈਗਾ ਸਾਡੇ ਵੱਲੋਂ, ਅਸੀਂ ਪੂਰਨ ਸਹਿਯੋਗ ਦੇਵਾਂਗੇ ਤੁਹਾਡਾ। ਤਾਂ ਤੁਹਾਡੇ ਪਿੰਡ ਨੂੰ ਆਪਾਂ ਜਲਦੀ ਜਲਦੀ ਰਲ ਮਿਲ ਕੇ ਆਪਾਂ ਨਸ਼ਾ ਮੁਕਤ ਕਰੀਏ। ਠੀਕ ਹੈ। ਸਾਡਾ ਪੂਰਨ ਸਹਿਯੋਗ ਦਿਓ, ਸਾਨੂੰ ਦੱਸੋ ਤੁਸੀਂ ਕੌਣ ਖਾਂਦਾ ਪੀਂਦਾ ਹੈ। ਤੁਹਾਨੂੰ ਸਰਕਾਰੀ ਨੰਬਰ ਦੱਸਤਾ ਸੇਫ ਪੰਜਾਬ ਐਪ ਦਾ, ਫਿਰ ਵੀ ਨੋਟ ਕਰ ਲਓ, 9779100200। ਇਹ ਤਾਂ ਹੋ ਗਿਆ ਪੰਜਾਬ ਸਰਕਾਰ ਵੱਲੋਂ ਜਿਹੜਾ ਟੋਲ ਫ੍ਰੀ ਨੰਬਰ। ਜਿਹੜਾ ਮੇਰਾ ਨਿੱਜੀ ਨੰਬਰ ਹੈ ਤੁਸੀਂ ਉਹ ਵੀ ਨੋਟ ਕਰ ਲਓ, 7717315216, 7717315216। ਸੇਫ ਪੰਜਾਬ ਦੇ ਉੱਤੇ ਤੁਸੀਂ ਕਰ ਸਕਦੇ ਹੈਗੇ ਹੋ ਸ਼ਿਕਾਇਤ। ਤੁਸੀਂ ਸਿੱਧੇ ਤੌਰ ਤੇ ਮੈਨੂੰ ਵੀ ਇਸ ਚੀਜ਼ ਦਾ ਸਿੱਧੇ ਤੌਰ ਤੇ ਮੈਨੂੰ ਵੀ ਦੱਸ ਸਕਦੇ ਹੋ, ਤੁਸੀਂ ਆਪਦੀ ਪੰਚਾਇਤ ਨੂੰ ਵੀ ਦੱਸ ਸਕਦੇ ਹੋ, ਤੁਸੀਂ ਸਿੱਧਾ ਥਾਣੇ ਵੀ ਮੇਰੇ ਕੋਲ ਆ ਸਕਦੇ ਹੋ। ਤਾਂ ਚੀਜ਼ ਲੁਕਾਉਣ ਵਾਲੀ ਨਹੀਂ ਗੀ। ਜਿੱਥੇ ਆਪਾਂ ਨੂੰ ਤੁਹਾਡੀ ਮਦਦ ਦੀ ਲੋੜ ਹੈਗੀ, ਅਸੀਂ ਤੁਹਾਡੀ ਮਦਦ ਕਰਾਂਗੇ। ਜੇ ਕਿਸੇ ਨੌਜਵਾਨ ਨੂੰ ਦਵਾਈ ਦਵਾਉਣੀ ਹੈ, ਅਸੀਂ ਓਟ ਕਲੀਨਿਕ 'ਤੇ ਲਿਜਾ ਕੇ ਦਵਾਈ ਵੀ ਦਵਾਵਾਂਗੇ।
ਬਿਨਾਂ ਕਿਸੇ ਫੀਸ ਤੋਂ ਦਾਖਲ ਕਰਵਾਉਣਾ ਹੈ, ਬਿਨਾਂ ਕਿਸੇ ਖਰਚੇ ਤੋਂ ਅਸੀਂ ਉਹਨੂੰ ਸਰਕਾਰੀ ਦਾਖਲ ਵੀ ਕਰਵਾਵਾਂਗੇ, ਇਲਾਜ ਵੀ ਕਰਵਾਵਾਂਗੇ। ਉਸ ਤੋਂ ਬਾਅਦ ਅਸੀਂ ਕਾਉਂਸਲਿੰਗ ਵੀ ਕਰਦੇ ਰਵਾਂਗੇ, ਪਲੱਸ ਅਸੀਂ ਸਟੈਪ ਬਾਏ ਸਟੈਪ ਹਰੇਕ ਮਹੀਨੇ ਡੋਪ ਟੈਸਟ ਕਰਾ ਕੇ ਚੈੱਕ ਵੀ ਕਰਦੇ ਰਵਾਂਗੇ, ਤੁਹਾਨੂੰ ਵੀ ਦੱਸਦੇ ਰਵਾਂਗੇ। ਠੀਕ ਹੈ, ਅਸੀਂ ਇਹ ਚਾਹੁੰਦੇ ਹੈਗੇ ਆ ਤੁਹਾਨੂੰ ਤੁਹਾਡੇ ਬੱਚੇ ਤੰਦਰੁਸਤ ਤੇ ਉਹਨਾਂ ਦਾ ਭਵਿੱਖ ਤੇ ਤੁਹਾਡਾ ਭਵਿੱਖ, ਤੁਹਾਡੇ ਬੱਚਿਆਂ ਨਾਲ ਹੀ ਤੁਹਾਡਾ ਭਵਿੱਖ ਹੈ। ਜੇ ਤੁਹਾਡੇ ਬੱਚੇ ਠੀਕ ਰਹਿਣਗੇ ਤਾਂ ਹੀ ਤੁਹਾਡਾ ਬੁਢਾਪਾ ਸਵਾਰ ਸਕਣਗੇ, ਠੀਕ ਹੈ ਨਹੀਂ? ਇਸ ਕਰਕੇ ਅਸੀਂ ਤੁਹਾਡੇ ਨਾਲ ਹੈ, ਹੁਣ ਤੁਹਾਡੀ ਵਾਰੀ ਹੈਗੀ ਸਾਡਾ ਸਹਿਯੋਗ ਕਰਨ ਦੀ। ਤਾਂ ਇਸ ਚੀਜ਼ ਵਾਸਤੇ ਸਰਕਾਰ ਵੀ ਬਹੁਤ ਅਣਥੱਕ ਕਰ ਰਹੀ ਹੈਗੀ ਹੈ ਯਤਨ। ਸਾਰੇ ਤੁਸੀਂ ਸਮਝ ਗਏ ਹੈਗੇ ਹੋ। ਫਿਰ ਹੁਣ ਕੁੱਲ ਮਿਲਾ ਕੇ ਇਹੀ ਹੈ ਵੀ ਆਪਾਂ ਸਾਰੇ ਰਲ ਕੇ ਆਪਣੇ ਪਿੰਡ ਨੂੰ, ਆਪਣੇ ਸਮਾਜ ਨੂੰ, ਆਪਣੇ ਨਗਰ ਨੂੰ, ਆਪਣੇ ਪੂਰੇ ਪੰਜਾਬ ਨੂੰ ਆਪਾਂ ਕੁੱਲ ਮਿਲਾ ਕੇ ਵਾਪਸ ਉਸੇ ਦੌਰ ਵਿੱਚ ਵਾਪਸ ਲੈ ਕੇ ਜਾਈਏ ਵੀ ਨੌਜਵਾਨਾਂ ਦੇ ਹੱਥ ਵਿੱਚ ਟੀਕੇ ਜਾਂ ਸਿਰਿੰਜ ਦੀ ਥਾਂ ਦੇ ਉੱਤੇ ਕਿਤਾਬਾਂ ਹੋਣ। ਠੀਕ ਹੈ, ਆਪਾਂ ਇੱਕ ਚੰਗਾ ਸੁਨਹਿਰਾ ਵਧੀਆ ਭਵਿੱਖ ਬਣਾਈਏ, ਆਪਦਾ ਵੀ, ਆਪਣੇ ਬੱਚਿਆਂ ਦਾ ਵੀ, ਆਪਣੇ ਦੇਸ਼ ਦਾ ਵੀ। ਠੀਕ ਹੈ ਜੀ, ਇਸੇ ਨਾਲ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕਿਸੇ ਨਗਰ ਵਾਸੀ ਦੀ ਕੋਈ ਗੱਲ ਹੈਗੀ ਆ ਤਾਂ ਪਲੀਜ਼ ਮੈਨੂੰ ਦੱਸੋ ਇੱਥੇ।